ਅਜਨਾਲਾ ਸ਼ਹਿਰ ਦੇ ਅੰਦਰ ਜ਼ਮੀਨ ਦੇ ਇੱਕ ਟੁਕੜੇ ਨੂੰ ਲੈ ਕੇ ਭੈਣ ਭਰਾ ਇੱਕ ਦੂਸਰੇ ਦੇ ਵੈਰੀ ਬਣ ਗਏ, ਜਿੱਥੇ ਭੈਣ ਨੇ ਆਪਣੇ ਬੱਚੇ ਅਤੇ ਕੁਝ ਸਾਥੀਆਂ ਨੂੰ ਨਾਲ ਲੈ ਕੇ ਭਰਾ ਦੇ ਘਰ ਦੇ ਉੱਪਰ ਹਮਲਾ ਕਰ ਦਿੱਤਾ ਅਤੇ ਘਰ ਨੂੰ ਜੇਸੀਬੀ ਮਦਦ ਨਾਲ ਢਹਿ ਢੇਰੀ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਕਰਨ ਤੇ ਮੌਕੇ ਤੇ ਜਦੋਂ ਪੁਲਿਸ ਪੁੱਜੀ ਤਾਂ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਇਸ ਮੌਕੇ ਹਰਦੀਪ ਸਿੰਘ ਨੇ ਦੱਸਿਆ ਕਿ ਉਸ ਦੀ ਭੈਣ ਵੱਲੋਂ ਕੁਝ ਵਿਅਕਤੀਆਂ ਨੂੰ ਨਾਲ ਲੈ ਕੇ ਘਰ ਤੇ ਹਮਲਾ ਕਰ ਦਿੱਤਾ ਸੀ, ਘਰ ਨੂੰ ਢਾਹ ਵੀ ਦਿੱਤਾ ਹੈ। ਉਹਨਾਂ ਕਿਹਾ ਕਿ ਪਹਿਲਾਂ ਵੀ ਉਹਨਾਂ ਵੱਲੋਂ ਕਈ ਵਾਰ ਧਮਕੀਆਂ ਦਿੱਤੀਆਂ ਜਾ ਚੁੱਕੀਆਂ ਹਨ ਅਤੇ ਕਈ ਵਾਰ ਹਮਲੇ ਵੀ ਕੀਤੇ ਜਾ ਚੁੱਕੇ ਹਨ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ ਕਿ ਜਲਦ ਤੋਂ ਜਲਦ ਇਸ ਮਾਮਲੇ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੰਬੰਧੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੌਕੇ ਤੇ ਪੁੱਜ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਾਂਚ ਉਪਰੰਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜੀ ਮਤਲਬ ਕੀ ਨਾਂ ਜੀ?
ਗੁਰਮੀਤ ਕੌਰ।
ਕੀ ਗੱਲ ਹੋਈ ਹੈ ਸਰ ਇਹ?
ਇਹ ਗੱਲ ਇਹ ਸਾਡਾ ਆਪਣਾ ਸੱਸ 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 ਸਹੁਰੇ ਦਾ ਥਾਂ ਆ ਇਹ, ਜਿਹੜਾ ਅਸੀਂ ਆਪਣਾ ਪੁੱਤਾਂ ਹੀ ਲੈਣਾ ਨਾ, ਤੇ ਇਹਨੇ ਸਾਡੇ ਤੇ ਬੜਾ ਬਹੁਤ ਵੱਡੀਆਂ ਗ- ਗਲਤੀਆਂ ਸਾਡੇ ਨਾਲ ਕਰ ਛੱਡੀਆਂ ਆ, ਤੇ ਅਸੀਂ ਇੱਕ ਗੱਲ ਨਹੀਂ ਕੀਤੀ। ਇੱਕ ਕਿੱਲਾ ਪੈਲੀ ਲਈ ਜੇ, ਜਾ ਕੇ ਵੇਖ ਸਕਦੇ ਜੇ ਉੱਥੋਂ ਹੀ।
ਹੁਣ ਅੱਜ ਆਣ ਕੇ ਕੀ ਕੀਤਾ ਇਹਨਾਂ ਨੇ?
ਅੱਜ ਆ ਢਾਤੀ, ਅਸੀਂ ਇੱਥੇ ਬੈਠੇ ਆ ਤੇ ਭੱਜ ਭੱਜ ਕੇ ਅਸੀਂ ਬਾਹਰ ਨਿਕਲੇ ਆ।
ਥੱਲੇ ਆਣ ਕੇ
ਥੱਲੇ ਦਾ ਅਸੀਂ ਆਪਣੀ ਜਾਨ ਬਚਾਈ ਆ ਮਰ ਕੇ। ਤੇ ਆ ਵੇਖੋ ਮੈਨੂੰ ਕਿਸ ਤਰ੍ਹਾਂ ਤਰੇੜੀਆਂ ਆਉਂਦੀਆਂ ਆ। ਅਸੀਂ ਇਹੋ ਜਿਹੇ ਗਮ ਸਾਰੀ ਉਮਰ ਨਹੀਂ ਵੇਖੇ ਜਿਹੜੇ ਸਾਡੇ ਗਾਲੇ ਨੇ ਪਾਏ ਆ। ਹੁਣ ਅਸੀਂ ਆਨੇ ਵੀ ਸਾਡਾ ਕਬਜ਼ਾ ਆ, ਸਾਡੇ ਕੋਲ ਚੀਜ਼ ਆ, ਸਭ ਕੋ ਸਭ ਕੋ ਸਾਡਾ ਆਪਣਾ ਘਰ ਆ।
ਹੁਣ ਕੀ ਮੰਗ ਕਰਦੇ ਹੋ?
ਵੇਖੋ ਮੇਰਾ ਘਰ ਆ।
ਅੱਜ ਕੀ ਨਾਂ ਆ ਤੇ ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ ਚੌਦਾਂ ਨੰਬਰ ਵਾਰਡ ਦਾ ਵਾਰਡ ਇੰਚਾਰਜ ਹਾਂ ਜੀ। ਇਹ ਵਾਰਡ ਦੇ ਵਿੱਚ ਸਰ ਹਰਦੀਪ ਸਿੰਘ ਜੀ, ਇਹਨਾਂ ਦਾ ਪਰਿਵਾਰ ਰਹਿੰਦਾ ਵਾ। ਇਹਨਾਂ ਦੇ ਕੋਈ ਆਪਣਾ ਘਰੇਲੂ ਜਿਹੜਾ, ਇਹਨਾਂ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ, ਇਹਨਾਂ ਕੋਲ ਸਟੇ ਹੈਗਾ, ਇਹਨਾਂ ਕੋਲ ਡਿਗਰੀ ਆ, ਇਹਨਾਂ ਕੋਲ ਸਭ ਕੁਝ ਹੈਗਾ ਥਾਂ ਦਾ। ਇਹਦੇ ਵਿੱਚ ਆਣ ਕੇ ਸ- ਇਹ ਮਿਆਦੀਆਂ ਤੋਂ ਕੁਝ ਬੰਦੇ ਆਣ ਕੇ ਉਹਨਾਂ ਨੇ ਅੱਜ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ। ਅਸੀਂ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਸੀ, ਉਹ ਥਾਣੇ ਵਿੱਚ ਇਹਨਾਂ ਦਾ ਲੇਖ ਲਿਖਾ ਹੋ ਗਿਆ ਸੀ ਚਲੋ, ਤੇ ਇਹ ਬੰਦੇ ਨਜਾਇਜ਼ ਆਣ ਕੇ ਇੱਥੇ ਬੰਦਾ ਥੱਲੇ ਆਣ ਕੇ ਮਰ ਲੱਗਾ ਜੀ, ਜਦੋਂ ਇਹਨਾਂ ਨੇ ਆਣ ਕੇ ਜੋ ਜੇਸੀਬੀ ਨਾਲ ਕੰਧਾਂ ਢੋਣੀਆਂ ਸ਼ੁਰੂ ਕੀਤੀਆਂ। ਮੈਂ ਪ੍ਰਸ਼ਾਸਨ ਅੱਗੇ ਮੈਂ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਕਿ ਇਹਨਾਂ ਬੰਦਿਆਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਬੰਦਾ ਥੱਲੇ ਆਣ ਕੇ ਮਰਨ ਲੱਗਾ ਸੀ, ਉਹਦੇ ਉਹ- ਉਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂਜੀ ਕੋਈ ਕੀ ਨਾਂ ਆ, ਕਿਹੜਾ ਮਹੱਲਾ ਹੈ?
ਮੈਂ ਹਰਦੀਪ ਸਿੰਘ ਜੀ, ਚੌਦਾਂ ਨੰਬਰ ਵਾਰਡ।
ਕੀ ਗੱਲ ਹੋਈ ਹੈ?
ਗੱਲ ਇਹ ਆ ਜੀ, ਸਾਡੀ ਟੋਆ ਦੀ ਜ਼ਿਆਦਾ ਪੱਕੀ- ਪਹਿਲੀ ਪੁਰਾਣੀ ਤੇ ਭੂਆ ਸਾਡੀ ਸਾਡੇ ਕੋਲ ਹਿੱਸਾ ਮੰਗਦੀ ਆ, ਡਿਗਰੀ ਸਾਡੇ ਹੱਕ 'ਚ ਆ, ਸਭ ਕੁਝ ਹੱਕ ਸਾਡਾ, ਕਬਜ਼ਾ ਸਭ ਕੁਝ ਆ। ਬਲਦੇਵ ਮੈਂ ਅਣਪਛਾਤੇ ਵੀਹ ਤੀਹ ਬੰਦੇ ਲਿਆ ਕੇ ਤੇ ਸਾਡੀ ਕੰਧ ਢਾਈ ਇਹਨਾਂ ਨੇ, ਤੇ ਹੋਰ ਇਹਨਾਂ ਨੇ ਗੁੰਡਾਗਰਦੀ ਜਾਂ ਕੀਤੀ, ਹਥਿਆਰ ਕੱਢਿਆ, ਜੀਸੀਬੀ ਲਿਆ ਕੇ ਸਾਰਾ ਢਾਇਆ ਸਭ ਕੁਛ।
ਪੁਲਿਸ ਆਈ ਜੀ ਮੌਕੇ ਤੇ?
ਹਾਂ, ਪੁਲਿਸ ਆਈ ਜੀ, ਹੁਣੇ ਜੀ ਆਈ।
ਮੌਕਾ ਵੇਖ ਕੇ?
ਹਾਂ, ਮੌਕਾ ਵੇਖ ਚਲ ਗਈ।
ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਜੀ ਪਰਚਾ ਹੋਣਾ ਚਾਹੀਦਾ ਜੀ, ਸਾਡੀ ਕੰਧ ਢਾਈ ਜਾਣਗੇ ਨਜਾਇਜ਼। ਡਿਗਰੀ ਸਾਡੇ ਕੋਲ ਆ, ਡਿਗਰੀ ਸਾਡੇ ਕੋਲ ਆ ਯਾਰ ਸਭ ਕੁਛ, ਹਾਂ।
ਪਹਿਲਾਂ ਵੀ ਕੋਈ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਪਹਿਲਾਂ ਵੀ?
ਪਹਿਲਾਂ ਤਾਂ ਪਹਿਲਾਂ ਧਮਕੀਆਂ ਦਿੰਦੇ ਰਹੇ ਜੀ, ਦਰਖਾਸਤਾਂ ਦਿੱਤੀਆਂ ਡਿਪਟੀ ਸਾਹਿਬ ਕੋਈ, ਦਰਖਾਸਤ ਸਾਡੇ ਕੋਲ ਨੇ, ਸਭ ਕੁਝ ਨਕਲਾਂ ਸਾਡੇ ਕੋਲ ਸਭ ਪਿਆ।
ਤੇ ਇਹ ਆਏ ਨਹੀਂ, ਪੇਸ਼ ਨਹੀਂ ਹੁੰਦੇ। ਜਦੋਂ ਦਰਖਾਸਤ ਨੇ ਪੇਸ਼ ਨਹੀਂ ਹੁੰਦੇ, ਧਮਕੀ ਦਿੰਦੇ ਆ, ਆ ਜਾਣ ਕੇ ਦੇ ਕੰਧ ਢਾਈ ਛੱਡੀ।
ਪਹਿਲਾਂ ਵੀ ਆ ਕੇ ਢਾਈ ਇਹਨਾਂ ਨੇ ਕੋਈ ਜਗ੍ਹਾ? ਪਹਿਲਾਂ ਵੀ?
ਪਹਿਲਾਂ ਹੁਣ ਧਮਕੀਆਂ ਦਿੰਦੇ ਬਾਹਰ ਲੋਕ ਦੀ ਦਰਖਾਸਤ ਸਾਡੇ ਕੋਲ ਹੈ, ਨਕਲਾਂ ਸਾਡੇ ਕੋਲ ਹੈ ਡਿਪਟੀ ਸਾਹਿਬ ਦੀਆਂ, ਤੇ ਪਹਿਲਾਂ ਇਹ ਪੇਸ਼ ਨਹੀਂ ਹੁੰਦੇ ਤੇ ਹੁਣ ਆ ਜਾਣ ਕੇ ਦੁਕਾਨ ਢਾਹ ਤਾ ਨੇ।
ਕੀ ਮੰਗ ਕਰਦੇ?
ਕੋਈ ਭੰਨ ਤੋੜ ਵੀ ਅੰਦਰ ਹੋਈ, ਨੁਕਸਾਨ ਵੀ ਹੋਇਆ ਕੋਈ ਇਹਦਾ?
ਹਾਂਜੀ, ਨੁਕਸਾਨ ਜੀ ਉਹ ਸਮਾਨ ਅੰਦਰ ਪਿਆ ਵੇਖੋ ਆ, ਉਹ ਤੇ ਬੰਦਾ ਸਾਡਾ ਰਹਿੰਦਾ ਪੇਟੀਆਂ ਪੁੱਟੀਆਂ।
ਨੁਕਸਾਨ ਸਮਾਨ ਵੀ ਅੰਦਰ ਹੈਗਾ ਹੀ, ਨੁਕਸਾਨ ਤੇ ਹੋਇਆ ਹੀ। ਕੀ ਕੀ ਮੰਗ ਕਰਦੇ ਜੀ?
ਮੰਗ ਕਰਦੇ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਪੱਟਾ ਕੱਟਿਆ ਜਾਵੇ ਉਹਨਾਂ ਦੇ।
ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦਾ ਸੀ। ਇਹਨੇ ਅੱਗੇ ਥਾਣੇ ਜਾ ਕੇ ਉੱਥੇ ਇੱਥੇ ਅਸੀਂ ਪਰਚਾ ਕੇਸ ਕੀਤਾ ਸੀ ਤੇ ਕੇਸ ਦੇ ਵਿੱਚ ਉਹ ਉੱਥੇ ਲਿਖ ਕੇ ਦੇ ਕੇ ਆਇਆ ਵੀ ਮੈਂ ਇਹ ਇਸ ਜਗ੍ਹਾ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈ। ਤੇ ਹੁਣ ਇਹ ਫੇਰ ਆਣ ਕੇ ਅੱਜ ਸੌ ਬੰਦਾ ਲਿਆ ਕੇ ਤੇ ਜੇਸੀਬੀ ਲਿਆ ਕੇ ਤੇ ਕੰਧ ਢਾਹ ਕੇ ਤੇ ਸਾਡਾ ਥੱਲੇ ਆਣ ਕੇ ਬੰਦਾ ਮਰ ਚੱਲਿਆ। ਵੇਖੋ, ਅੰਦਰ ਆਣ ਕੇ ਪੇਟੀਆਂ ਪੁੱਟੀਆਂ ਡਿੱਗ ਪਈਆਂ, ਬੰਦਾ ਭੱਜ ਕੇ ਬਾਹਰ ਨਿਕਲਿਆ। ਤੇ ਸੌ ਬੰਦਾ ਜੀ, ਇਹਨੇ ਇੱਟ ਵੱਟਾ ਬਹੁਤ ਚਲਾਇਆ। ਸਾਡੇ ਕੋਲ ਵੀਡੀਓ ਵੀ ਹੈਗੀ ਇਹਨਾਂ ਦੀ। ਤੇ ਇਹਨਾਂ ਦੇ ਸਖਤ ਤੋਂ ਸਖਤ ਤੇ ਕਾਰਵਾਈ ਹੋਈ ਜੀ। ਹਰਿਆ ਬੰਦਾ ਜੀ, ਇਹ ਧੱਕੇ ਆਣ ਕੇ ਦੂਜੀ ਵਾਰ ਦੇ ਵਿੱਚ ਆਣ ਕੇ ਕ- ਚੌਦਾਂ ਨੰਬਰ ਵਾਰਡ ਚ ਆਣ ਕੇ ਜਨਾਲੇ ਕਬਜ਼ਾ ਕਰਨ ਡਿਆ ਜੀ, ਆਪਣਾ ਹਲਕਾ ਛੱਡ ਕੇ ਗੁੰਡਾਗਰਦੀ ਕਰਨ ਡਿਆ ਜੀ।
ਆਪਣਾ ਹਲਕਾ ਛੱਡ ਗੁੰਡਾਗਰਦੀ ਕਰਨ ਗੁੰਡਾਗਰਦੀ ਕਰਨ
ਤੇ ਲ- ਇਹਦੇ ਕੋਲ ਹਥਿਆਰ ਲੈ ਕੇ ਆਇਆ ਜੀ, ਪਿਸਤੌਲ ਡੱਬ ਚਲਾਇਆ, ਦਸ ਬਾਰਾਂ ਹਥਿਆਰ ਨਜਾਇਜ਼ ਪਿਸਤੌਲ ਕੱਢ ਕੇ ਧਮਕੀਆਂ ਦਿੰਦਾ, ਗੋਲੀ ਮਾਰਨ ਲੱਗਾ ਸਾਨੂੰ।
ਕੀ ਮੰਗ ਕਰਦੇ? ਨਜਾਇਜ਼ ਪਿਸਤੌਲ ਕੱਢੇ, ਨਜਾਇਜ਼।
ਅਸੀਂ ਭੱਜ ਭੁੱਜ ਕੇ ਹਵੇਲੀ 'ਚ ਵੜੇ ਆ।
ਸ਼ਿਕਾਇਤ ਕੀਤੀ ਇਹਦੀ ਤੁਸੀਂ?
ਹਾਂਜੀ, ਦ- ਦਰਖਾਸਤ ਚੱਲੇ ਹੁਣ ਦੇਣ ਆਈ।
ਪੁਲਿਸ ਆਈ ਮੌਕਾ ਵੇਖ?
ਆਹ ਮੌਕਾ ਵੇਖ ਕੇ ਗਈ ਪੁਲਿਸ, ਐਸਐਚਓ ਆਇਆ, ਮੌਕਾ ਵੇਖ ਕੇ ਗਿਆ ਜੀ।
ਕੀ ਮੰਗ ਕਰਦੇ?
ਅਸੀਂ ਇੱਥੇ ਮੰਗ ਕਰਦੇ ਤੇ ਸਖਤ ਤੋਂ ਸਖਤ ਪਰਚਾ ਹੋਣਾ ਚਾਹੀਦਾ ਜੀ। ਇਹ ਨਜਾਇਜ਼ ਲੋਕਾਂ ਦੀਆਂ ਜ- ਜਗ੍ਹਾ ਤੇ ਕਬਜ਼ੇ ਕਰਨ ਡਿਆ। ਬਹੁਤ ਥਾਵਾਂ ਦੇ ਨੇ ਕਬਜ਼ੇ ਕੀਤੇ ਆ ਪੈਸੇ ਲੈਣ ਦੇ ਖਾਤਰ। ਸਾਡੇ ਕੋਲ ਕੇਸ ਅਸੀਂ ਸਟੇ ਜਿੱਤਿਆ, ਸਭ ਕੁਝ ਸਾਡੇ ਕੋਲ ਆ। ਧੱਕੇ ਨਾਲ ਇਹ ਲੋਕਾਂ ਦੀ ਜ਼ਮੀਨਾਂ ਤੇ ਕਬਜ਼ੇ ਕਰਨ ਡਿਆ। ਰੇਤਾ ਦੇ ਪੈਸੇ ਇਹ ਖਾਣ ਡਿਆ, ਕਿਸੇ ਨੂੰ ਛੱਡਣ ਨਹੀਂ ਡਿਆ ਇਹ।
ਅਜੇ ਇਹਨਾਂ ਕੋਲ।
ਇਸ ਤਰ੍ਹਾਂ ਕੀ ਮਾਮਲਾ ਜਿਹੜਾ ਚੋਗਾਵਾਂ ਰੋਡ ਤੇ ਕੋਈ ਦੁਕਾਨ ਢਾਉਣ ਦਾ?
ਚੁਗਾਵੇਂ ਉੱਥੇ ਕੋਈ ਮਾਮੂਲੀ ਕੁ ਝਗੜਾ ਹੋਇਆ ਸੀ। ਉਹ ਜਦੋਂ ਅਸੀਂ ਸਾਨੂੰ ਫੋਨ ਆਇਆ ਤੇ ਅਸੀਂ ਉੱਥੇ ਪਹੁੰਚੀ, ਟੀਮ ਲੈ ਕੇ ਗਏ ਹਾਂ ਤੇ ਉਹ ਜਾਂਦਿਆਂ ਨੂੰ ਉਹ ਕੰਧ ਢੱਠੀ ਵੇਖੀ ਅਸੀਂ, ਪਰ ਉੱਥੇ ਕੋਈ ਬੰਦਾ ਜਿਹੜਾ ਜਿਹੜਾ ਢਾਉਣ ਵਾਲਾ ਸੀ ਸਾਨੂੰ ਉੱਥੇ ਕੋਈ ਨਹੀਂ ਮਿਲਿਆ। ਜਾਂਦੇ ਉਹ ਸਭ ਚਲ ਜੁ ਗਏ।
ਕੀ ਕਾਰਵਾਈ ਕੀਤੀ ਹੋਈ?
ਕਰ ਵੀ ਉਹਨਾਂ ਦੇ ਬੰਦੇ ਤੇ ਅਸੀਂ ਉਹ ਮੁੰਡੇ ਨੂੰ ਉੱਥੇ ਪਾਰਟੀ ਨੂੰ ਬੁਲਾ ਬੁਲਾ ਰਹੇ ਹਾਂ। ਕੱਲ ਗਏ ਮੁੰਡੇ ਸਾਡੇ ਘਰ ਨਹੀਂ ਮਿਲੇ। ਉਹ ਬੁਲਾ ਕੇ ਜੋ ਵੀ ਕਰ ਬੰਦੀ ਉਹ ਕਰ ਵੀ ਕਰਦੇ ਆ।